ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਜਿਹੜਾ ਬੀਜੇਪੀ ਵੱਲੋਂ ਜਿਹੜਾ ਇਲਜ਼ਾਮ ਲਗਾਇਆ ਜਾ ਰਿਹਾ ਕਿ ਵੋਟਾਂ ਨੂੰ ਚੇਂਜ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ। ਸਾਡੇ ਨਾਲ ਬੀਜੇਪੀ ਦੇ ਆਗੂ ਅ, ਸਨੀ ਕੈਂਸ ਕੈਂਸ ਸਾਹਿਬ। ਕੈਂਸ ਸਾਹਿਬ, ਕੀ ਮਾਮਲਾ ਕੀ ਹੈ ਪੂਰਾ?
ਦੇਖੋ, ਸਾਡੇ ਕੈਂਡੀਡੇਟ ਹੈ ਜੀ ਆਰਤੀ ਸਿੰਘ, ਇਹਨਾਂ ਦੀ ਨੋਮੀਨੇਸ਼ਨ ਅਸੈਪਟ ਹੋਈ ਹੈ, ਸਰਕਾਰ ਨੇ ਕੀਤੀ ਹੈ, ਇਲੈਕਸ਼ਨ ਕਮਿਸ਼ਨ ਨੇ ਕੀਤੀ ਹੈ। ਹੁਣ ਇੱਥੇ ਸਵੇਰ ਦਾ ਖੱਜਲ ਕੀਤਾ ਜਾ ਰਿਹਾ, ਨਾ ਕੈਂਡੀਡੇਟ ਅੰਦਰ ਇਲੈਕਸ਼ਨ ਏਜੰਟ ਬੈਠਣ ਦਿੱਤੇ ਜਾ ਰਹੇ, ਨਾ ਇਹਨੂੰ ਵੋਟ ਪਾਉਣ ਦਿੱਤੀ ਜਾ ਰਹੀ ਹੈ। ਇਹਨੂੰ ਵੋਟ ਦੇ ਨਾਂ ਤੇ ਖੱਜਲ ਕੀਤਾ ਜਾ ਰਿਹਾ। ਹੁਣ ਅਸੀਂ ਸਵੇਰ ਦਾ ਰੌਲਾ, ਹੁਣ ਜੇ ਰੌਲਾ ਪਿਆ ਤੇ ਹੁਣ ਉਹ ਕਹਿੰਦੇ ਅਸੀਂ ਤੁਹਾਡੀ ਜਾ ਕੇ ਵੋਟ ਪਵਾ ਕੇ ਆਉਂਦੇ ਆ। ਜਿੰਨੇ ਬੀਜੇਪੀ ਦੇ ਬੰਦੇ ਵੋਟ ਪਾਉਣ ਵਾਲੇ ਸਾਰਿਆਂ ਨੂੰ ਮੋੜਿਆ ਜਾ ਰਿਹਾ, ਝਾੜੂ ਵਾਲਿਆਂ ਨੂੰ ਕੋਈ ਪੁੱਛਦਾ ਨਹੀਂ ਇੱਥੇ। ਤੇ ਆਹੀ ਕੋਸ਼ਿਸ਼ ਕਰਨੀ ਮੈਂ ਵੋਟਾਂ ਕਰਾਈਏ।
ਅੱਛਾ, ਹੁਣ ਕੀ ਵੋਟ ਵੋਟ ਕੀ ਚੇਂਜ ਹੋਈ, ਬੂਥ ਚੇਂਜ ਹੋਇਆ?
ਬੂਥ ਸਾਰੇ ਬੂਥ ਉਹੀ ਹੈ ਜੀ, ਸਭ ਉਹ ਦੋ ਹਜ਼ਾਰ ਤੇਈ ਦੀ ਵੋਟਰ ਲਿਸਟ ਹੈ। ਰਾਤੋਂ ਰਾਤ ਇਹਨਾਂ ਨੇ ਵੋਟਰ ਲਿਸਟ ਬਦਲਤੀ, ਰਾਤੋਂ ਰਾਤ ਸਾਰਾ ਕੁਝ ਬਦਲਤਾ ਇਹਨਾਂ ਨੇ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਅੱਛਾ ਅ, ਮੈਡਮ, ਤੁਸੀਂ ਉਮੀਦਵਾਰ ਹੋ?
ਵੀਰ ਜੀ, ਹਾਂਜੀ, ਮੈਂ ਆਰਤੀ ਸਿੰਘ ਹਾਂ, ਫੁੱਲਾਂਵਾਲ ਮੋਤੀ ਬਾਗ ਤੋਂ ਕੈਂਡੀਡੇਟ ਆ। ਮੈਂ ਆ ਫਾਈਲ ਜਮ੍ਹਾਂ ਕੀਤੀ ਸੀ ਜਦੋਂ ਫਾਰਮ ਫਿਲ ਕੀਤਾ, ਇਹਦੇ ਵਿੱਚ ਸੱਤ ਨੰਬਰ ਵਾਰਡ 'ਚ ਮੇਰਾ ਲੜੀ ਨੰਬਰ ਅਠਾਰਾਂ ਹੈ। ਇਹ ਮੈਨੂੰ ਕਹਿ ਰਹੇ ਕਿ ਤੁਸੀਂ ਫੁੱਲਾਂਵਾਲ ਨਹੀਂ, ਤੁਸੀਂ ਫਲਾਵਰ 'ਚ ਜਾ ਕੇ ਵੋਟ ਪਾ ਕੇ ਆਓ। ਮੈਂ
ਫਿਰ ਤੁਹਾਨੂੰ ਟਿਕਟ ਫੁੱਲਾਂਵਾਲ ਤੋਂ ਕਿਉਂ ਦਿੱਤੀ?
ਮੈਂ ਇੱਥੋਂ ਦੀ ਕੈਂਡੀਡੇਟ ਆ, ਮੈਂ ਉਧਰ ਕਿੱਦਾਂ ਵੋਟ ਪਾ ਸਕਦੀ ਹਾਂ? ਇਹ ਨਾ ਇਨਸਾਫੀ ਹੈ। ਸੈਕੰਡ ਥਿੰਗ ਜੇ ਇਹ ਹੈ ਕਿ ਸਾਡੇ ਜਿਹੜੇ ਪੋਲਿੰਗ ਏਜੰਟ ਆ ਸਾਰੇ ਬਾਹਰ ਕੱਢਤੇ। ਜਿਹੜੀ ਲਿਸਟਾਂ ਸਾਡੇ ਕੋਲ ਤੇਈ ਦੀਆਂ ਨੇ, ਅੰਦਰ ਲਿਸਟਾਂ ਪੱਚੀ ਦੀਆਂ ਨੇ, ਅੰਦਰ ਵੋਟਾਂ ਹੀ ਹੈ ਨਹੀਂ, ਅੰਦਰ ਵੋਟਾਂ ਹੈ ਨਹੀਂ। ਅੰਦਰ ਜਿਹੜੀਆਂ ਬਾਹਰ ਅਸੀਂ ਪਰਚੀ ਬਣਾ ਕੇ ਭੇਜ ਰਹੇ ਹਾਂ, ਉਹ ਅੰਦਰ ਐਕਸੈਪਟ ਨਹੀਂ ਕਰ ਰਹੇ, ਕਹਿੰਦੇ ਤੁਹਾਡੀ ਵੋਟ ਹੀ ਹੈ ਨਹੀਂ।
ਅੱਛਾ, ਅ, ਹੁਣ ਗੱਲਬਾਤ ਕੀਤੀ ਅੰਦਰ ਕਿ ਜਿਹੜਾ ਤੁਹਾਡਾ ਨਾਲ ਤੁਸੀਂ ਧੱਕਾ ਹੋ ਰਿਹਾ?
ਹੁਣ ਕਹਿੰਦੇ ਜੀ ਵੋਟ ਪਾਇਓ, ਕਹਿੰਦੇ। ਹੁਣ ਕਿੱਥੋਂ ਮਿਲ ਗਈ ਹੈ ਵੋਟ? ਹੁਣ ਵੋਟ ਕਿੱਥੋਂ ਮਿਲੀ?
ਅੱਛਾ, ਪਹਿਲੇ ਪਹਿਲਾਂ ਨਹੀਂ ਦਿੱਤੀ ਸੀ?
ਸਵੇਰ ਦੀ ਆਈ ਹਾਂ ਸੱਤ ਵਜੇ ਦੀ, ਮੈਂ ਡੇਢ ਵੱਜ ਚੁੱਕਿਆ, ਮੇਰੀ ਵੋਟ ਹੀ ਨਹੀਂ ਹੈਗੀ। ਹੁਣ ਮੈਂ ਫਾਈਲ ਲੈ ਕੇ ਆਈ ਹਾਂ ਤੇ ਕਹਿੰਦੇ ਤੁਸੀਂ ਮੀਡੀਆ, ਕੋਈ ਗੱਲ ਨਹੀਂ, ਮੀਡੀਆ ਬੁਲਾਣਾ, ਐਕਸ਼ਨ ਕਰ ਲਓ, ਕਰ ਲਓ ਤੁਸੀਂ ਜੋ ਕਰਨਾ, ਅਸੀਂ ਸਾਡੀ ਤਾਂ ਡਿਊਟੀ ਨਹੀਂ, ਅਸੀਂ ਤਾਂ ਚਾਹ ਪਾਣੀ ਨੂੰ ਰੱਖਿਆ ਜੀ। ਇਹ ਚੀਜ਼ਾਂ ਬੋਲੀ ਜਾ ਰਹੀਆਂ, ਇਹ ਕਿੱਦਾਂ ਹੋ ਸਕਦਾ ਹੈ? ਮੇਰਾ ਬੂਥ ਇੱਥੇ ਲੱਗਿਆ ਸੀ, ਚੱਕ ਕੇ ਉੱਥੇ ਮਾਰਿਆ, ਉੱਥੇ ਬੰਦਾ ਨਹੀਂ ਬੈਠਣ ਦੇ ਰਿਹਾ।
ਅੱਛਾ, ਤੇ ਸਰਕਾਰ ਤਾਂ ਕਹਿੰਦੀ ਅਸੀਂ ਫੇਅਰ ਇਲੈਕਸ਼ਨ ਕਰ ਰਹੇ ਹਾਂ, ਕਿ ਵੀਡੀਓਗ੍ਰਾਫੀ ਹੋ ਰਹੀ ਹੈ।
ਕੋਈ ਫੇਅਰ ਨਹੀਂ ਹੈਗਾ, ਕੋਈ ਫੇਅਰ ਨਹੀਂ ਹੈਗਾ। ਇਹਨਾਂ ਦਾ ਸ਼ਰੇਆਮ ਧੱਕਾ। ਮੇਰੇ ਮੱਖਣ ਸਿੰਘ ਪੋਲਿੰਗ ਏਜੰਟ ਹੈ, ਪੋਲਿੰਗ ਏਜੰਟ ਹੈ। ਇਹਨਾਂ ਦੇਖੋ ਤੁਸੀਂ ਬੈਠਣ ਨਹੀਂ ਦਿੱਤਾ ਜਾ ਰਿਹਾ। ਇਹਨਾਂ ਦੇ ਜਿਹੜੇ ਫਾਰਮ ਅੰਦਰ ਫਿਲ ਕਰਕੇ ਮੈਂ ਸਬਮਿਟ ਕਰਕੇ ਆਈ ਸੀ, ਉਹ ਉਹਨਾਂ ਨੇ ਲੈ ਲਿਆ, ਇਹਨਾਂ ਨੂੰ ਬਾਹਰ ਕੱਢਤਾ, ਕਹਿੰਦੇ ਤੁਸੀਂ ਰੈਸਟ ਕਰੋ। ਇਹ ਕਿੱਦਾਂ ਪੋਸੀਬਲ ਹੈ? ਲਿਸਟਾਂ ਸਾਨੂੰ ਪੁਰਾਣੀਆਂ ਦਿੱਤੀਆਂ ਹੋਈਆਂ, ਅਸੀਂ ਅੰਦਰ ਲਿਸਟਾਂ ਨਵੀਆਂ ਨੇ।
ਅੱਛਾ ਜੀ, ਬਿਲਕੁਲ, ਅ, ਲੁਧਿਆਣਾ ਦੇ ਫੁੱਲਾਂ ਵਾਲੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਹਾਲਾਂਕਿ ਬੀਜੇਪੀ ਵੱਲੋਂ ਇਲਜ਼ਾਮ ਲਗਾਏ ਗਏ ਆ ਕਿ ਜਿਹੜੀ ਉਹਨਾਂ ਦੀ VOTING ਜਿਹੜੀ ਚੇਂਜ ਕੀਤੀ ਗਈ ਹੈ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਸੀਗਾ। ਫਿਲਹਾਲ ਇਲਜ਼ਾਮ ਲਗਾਏ ਗਏ ਨੇ। ਬੇਸ਼ੱਕ ਸਰਕਾਰ ਕਹਿ ਰਹੀ ਹੈ ਕਿ ਫੇਅਰ ਇਲੈਕਸ਼ਨ ਹੋ ਰਿਹਾ, ਵੀਡੀਓਗ੍ਰਾਫੀ ਜਿਹੜੀ ਇਲੈਕਸ਼ਨ ਦੌਰਾਨ ਜਿਹੜੀ ਕੀਤੀ ਜਾ ਰਹੀ ਹੈ। ਹੁਣ ਜਿਹੜਾ ਬੀਜੇਪੀ ਵੱਲੋਂ ਜਿਹੜਾ ਕਿ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਅ, ਕੋਸ਼ਿਸ਼ ਕੀਤੀ ਜਾ ਰਹੀ ਹੈ, ਸ਼ਿਕਾਇਤ ਕਰਨ ਦੀ ਵੀ ਉਹਨਾਂ ਨੇ ਵੱਲੋਂ ਗੱਲ ਕਹੀ ਗਈ ਹੈ। ਹਾਲਾਂਕਿ ਇਲੈਕਸ਼ਨ ਜਿਹੜੇ ਕਿ ਫੇਅਰ ਹੋ ਰਹੇ ਆ, ਇਹ ਅ, ਪ- ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਹੈਗੇ ਨੇ, ਉਹਨਾਂ ਦਾ ਕਹਿਣਾ ਕਿ ਫੇਅਰ ਇਲੈਕਸ਼ਨ ਹੋ ਰਹੇ, ਪਰ ਇੱਦਾਂ ਦੀ ਜਿਹੜੀਆਂ ਅ, ਸ- ਘਟਨਾਵਾਂ ਜਿਹੜੀ ਸਾਹਮਣੇ ਨਿਕ- ਸਾਹਮਣੇ ਨਿਕਲ ਕੇ ਆ ਰਹੀਆਂ, ਇੱਦਾਂ ਦੇ ਜਿਹੜੇ ਹੰਗਾਮੇ ਨਿਕਲ ਕੇ ਸਾਹਮਣੇ ਆ ਰਹੇ, ਕਿਤੇ ਨਾ ਕਿਤੇ ਜ਼ਰੂਰ ਸਵਾਲ ਖੜੇ ਹੁੰਦੇ ਨੇ।
ਮੇਰੇ ਤੇ ਤਾਂ ਕਾਹਦਾ ਇਲਜ਼ਾਮ ਲੱਗਣਾ ਜੀ? ਅਸੀਂ ਤਾਂ ਕਿਸੇ ਨੂੰ ਕਿਹਾ ਹੀ ਨਹੀਂ। ਦੇਖੋ, ਇਹ ਤਾਂ ਪੀਆਰ ਦੀ ਰਿਸਪੌਂਸਿਬਿਲਟੀ ਹੈ। ਜੇ ਕਿਸੇ ਨੇ ਕੋਈ ਮਨਾ ਕੀਤਾ, ਦੱਸੋ ਕਿਹਨੇ ਮਨਾ ਕੀਤਾ। ਇਹ ਤਾਂ ਜਿਹੜਾ ਪੋਲਿੰਗ ਏਜੰਟ ਆਇਆ, ਉਹਨੂੰ ਬਿਠਾਇਆ ਵੀ ਆ। ਬਾਕੀ ਜਿਹੜੇ ਏਡੀਸੀ ਦਫ਼ਤਰ ਨੇ, ਜੋ ਵੀ ਲਿਸਟਾਂ ਦਿੱਤੀਆਂ ਉਹਦੇ ਅਕੋਰਡਿੰਗਲੀ ਹੀ ਵੋਟਾਂ ਪੈ ਰਹੀਆਂ।
ਏਜੰਟ ਬਾਹਰ ਨਿਕਲੇ ਮੇਰੇ,
ਇਹ 'ਚ ਆਪਣਾ ਕੋਈ ਰੋਲ ਨਹੀਂ ਹੈ ਇਹ 'ਚ।
ਭਾਈ ਸਾਹਿਬ, ਨਹੀਂ, ਸਾਰਾ ਰੋਲ ਤੁਹਾਡਾ ਹੀ ਹੈ, ਤੁਹਾਡਾ ਹੀ ਰੋਲ ਹੈ ਸਾਰਾ,
ਸਾਡੇ ਏਜੰਟ ਹੀ ਬਾਹਰ ਦੋ ਏਜੰਟ ਇੱਧਰੋਂ ਬਾਹਰ
ਨਹੀਂ ਜੀ ਨਹੀਂ, ਇੱਦਾਂ ਦਾ ਇੱਦਾਂ ਦਾ ਮੇਰੇ
ਸਾਰਾ ਰੋਲ ਤੁਹਾਡਾ ਹੀ ਹੈ।
ਇੱਧਰੋਂ ਦੋ ਏਜੰਟ
ਸਾਹਮਣੇ ਕੋਈ ਇੱਦਾਂ ਦੀ ਗੱਲ ਨਹੀਂ ਹੋਈ।
ਇੱਕ ਬੰਦੇ ਦੀ ਸਾਰਿਆਂ ਦੀ ਸੁਣੋ,
ਹਾਂ,
ਨਹੀਂ ਨਹੀਂ ਇੱਕ ਕਾਰਨ ਦੱਸ ਦਿਓ ਵੀ ਇਹ ਤੁਸੀਂ ਤੁਹਾਡੀ ਡਿਊਟੀ ਹੈ, ਤੁਸੀਂ ਕੀ ਨਾਮ ਆ ਤੁਹਾਡਾ, ਕੀ
ਇੱਕ ਦੀ ਤਾਂ ਸੁਣੋ ਗੱਲ। ਇਹ ਇਹ ਹੁਣ ਇਹ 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 ਕੁੜੀ
ਮੈਂ ਨਾਮ ਅਵਤਾਰ ਚੰਦ ਭਈਆ ਜੀ,
ਕਿਹੜੀ ਡੈਜ਼ਿਗਨੇਸ਼ਨ ਕੀ ਹੈ ਸਰ?
ਨਹੀਂ ਨਹੀਂ ਆਹ ਕੁੜੀ ਦੀ ਜਿਹੜੀ ਗੱਲ ਹੈ ਨਾ, ਇਹਨੂੰ ਪੁੱਛ ਇਹਦੇ ਨਾਲ ਮੈਂ ਆਪ ਖੜਿਆ ਕਿ ਨਹੀਂ ਖੜਿਆ।
ਮੈਂ ਡਬਲਯੂ, ਮੈਂ ਹੁਣ ਇਹਦਾ ਸੈਕਟਰ ਅਫੀਸਰ ਹਾਂ।
ਅੱਛਾ, ਨਹੀਂ ਕਹਿੰਦੇ ਵੋਟਾਂ ਵੋਟਾਂ ਕੋਈ ਰੌਲਾ ਰੱਪਾ ਪੈ ਰਿਹਾ ਵਾ।
ਮੈਨੂੰ ਹਾਂ ਆਮ ਆਦਮੀ ਦੀ ਕਹਿੰਦੇ ਗੱਲ ਕਰਦੇ ਆ ਨਾ, ਸਾਡਾ ਆਮ ਆਦਮੀ ਦਾ
ਨਹੀਂ ਜੀ, ਵੋਟਾਂ ਦਾ ਕੋਈ ਰੌਲਾ ਨਹੀਂ, ਇਹੀ ਕਹਿ ਰਹੇ ਆ ਬਸ।
ਕਿਹੜਾ ਬੂਥ ਆ ਇਹ?
ਇੱਕ ਵੀ ਪੋਲਿੰਗ ਏਜੰਟ ਨਹੀਂ ਬੈਠਾ ਅੰਦਰ।
ਇਹ ਬੂਥ ਇੱਕ ਸੌ ਚੌਦਾਂ, ਇੱਕ ਸੌ ਸਤਾਰਾਂ, ਇੱਕ ਸੌ ਸਤਾਰਾਂ।
ਇੱਕ ਵੀ ਬੰਦਾ।
ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਜਿਹੜਾ ਬੀਜੇਪੀ ਵੱਲੋਂ ਜਿਹੜਾ ਇਲਜ਼ਾਮ ਲਗਾਇਆ ਜਾ ਰਿਹਾ ਕਿ ਵੋਟਾਂ ਨੂੰ ਚੇਂਜ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਆ। ਸਾਡੇ ਨਾਲ ਬੀਜੇਪੀ ਦੇ ਆਗੂ ਅ, ਸਨੀ ਕੈਂਸ ਕੈਂਸ ਸਾਹਿਬ ਕੈਂਸ ਸਾਹਿਬ ਕੀ ਮਾਮਲਾ ਕੀ ਹੈ ਪੂਰਾ?
ਦੇਖੋ, ਸਾਡੇ ਕੈਂਡੀਡੇਟ ਹੈ ਜੀ ਆਰਤੀ ਸਿੰਘ, ਇਹਨਾਂ ਦੀ ਨੋਮੀਨੇਸ਼ਨ ਅਸੈਪਟ ਹੋਈ ਹੈ, ਸਰਕਾਰ ਨੇ ਕੀਤੀ ਹੈ, ਇਲੈਕਸ਼ਨ ਕਮਿਸ਼ਨ ਨੇ ਕੀਤੀ ਹੈ। ਹੁਣ ਇੱਥੇ ਸਵੇਰ ਦਾ ਖੱਜਲ ਕੀਤਾ ਜਾ ਰਿਹਾ, ਨਾ ਕੈਂਡੀਡੇਟ ਅੰਦਰ ਇਲੈਕਸ਼ਨ ਏਜੰਟ ਬੈਠਣ ਦਿੱਤੇ ਜਾ ਰਹੇ, ਨਾ ਇਹਨੂੰ ਵੋਟ ਪਾਉਣ ਦਿੱਤੀ ਜਾ ਰਹੀ ਹੈ। ਇਹਨੂੰ ਵੋਟ ਦੇ ਨਾਂ ਤੇ ਖੱਜਲ ਕੀਤਾ ਜਾ ਰਿਹਾ। ਹੁਣ ਅਸੀਂ ਸਵੇਰ ਦਾ ਰੌਲਾ, ਹੁਣ ਜੇ ਰੌਲਾ ਪਿਆ ਤੇ ਹੁਣ ਉਹ ਕਹਿੰਦੇ ਅਸੀਂ ਤੁਹਾਡੀ ਜਾ ਕੇ ਵੋਟ ਪਵਾ ਕੇ ਆਉਂਦੇ ਆ। ਜਿੰਨੇ ਬੀਜੇਪੀ ਦੇ ਬੰਦੇ ਵੋਟ ਪਾਉਣ ਵਾਲੇ ਸਾਰਿਆਂ ਨੂੰ ਮੋੜਿਆ ਜਾ ਰਿਹਾ, ਝਾੜੂ ਵਾਲਿਆਂ ਨੂੰ ਕੋਈ ਪੁੱਛਦਾ ਨਹੀਂ ਇੱਥੇ। ਤੇ ਆਹੀ ਕੋਸ਼ਿਸ਼ ਕਰਨੀ ਮੈਂ ਵੋਟਾਂ ਕਰਾਈਏ।
ਅੱਛਾ, ਹੁਣ ਕੀ ਵੋਟ ਵੋਟ ਕੀ ਚੇਂਜ ਹੋਈ, ਬੂਥ ਚੇਂਜ ਹੋਇਆ?
ਬੂਥ ਸਾਰੇ ਬੂਥ ਉਹੀ ਹੈ ਜੀ ਸਭ, ਉਹ ਦੋ ਹਜ਼ਾਰ ਤੇਈ ਦੀ ਵੋਟਰ ਲਿਸਟ ਹੈ। ਰਾਤੋਂ ਰਾਤ ਇਹਨਾਂ ਨੇ ਵੋਟਰ ਲਿਸਟ ਬਦਲਤੀ, ਰਾਤੋਂ ਰਾਤ ਸਾਰਾ ਕੁਝ ਬਦਲਤਾ ਇਹਨਾਂ ਨੇ। ਸਰੇਆਮ ਧੱਕਾ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਅੱਛਾ ਅ, ਮੈਡਮ, ਤੁਸੀਂ ਉਮੀਦਵਾਰ ਹੋ?
ਵੀਰ ਜੀ ਹਾਂਜੀ, ਮੈਂ ਆਰਤੀ ਸਿੰਘ ਹਾਂ, ਫੁੱਲਾਂਵਾਲ ਮੋਤੀ ਬਾਗ ਤੋਂ ਕੈਂਡੀਡੇਟ ਆ। ਮੈਂ ਆ ਫਾਈਲ ਜਮ੍ਹਾਂ ਕੀਤੀ ਸੀ ਜਦੋਂ ਫਾਰਮ ਫਿਲ ਕੀਤਾ, ਇਹਦੇ ਵਿੱਚ ਸੱਤ ਨੰਬਰ ਵਾਰਡ 'ਚ ਮੇਰਾ ਲੜੀ ਨੰਬਰ ਅਠਾਰਾਂ ਹੈ। ਇਹ ਮੈਨੂੰ ਕਹਿ ਰਹੇ ਕਿ ਤੁਸੀਂ ਫੁੱਲਾਂਵਾਲ ਨਹੀਂ, ਤੁਸੀਂ ਫਲਾਵਰ 'ਚ ਜਾ ਕੇ ਵੋਟ ਪਾ ਕੇ ਆਓ। ਮੈਂ ਉਹ ਮੈਂ ਇੱਥੋਂ ਦੀ ਕੈਂਡੀਡੇਟ ਹਾਂ, ਮੈਂ ਉਧਰ ਕਿੱਦਾਂ ਵੋਟ ਪਾ ਸਕਦੀ ਹਾਂ?
ਫਿਰ ਤੁਹਾਨੂੰ ਟਿਕਟ ਫੁੱਲਾਂਵਾਲ ਤੋਂ ਕਿਉਂ ਦਿੱਤੀ?
ਇਹ ਨਾ ਇਨਸਾਫੀ ਹੈ। ਸੈਕੰਡ ਥਿੰਗ ਜੇ ਇਹ ਹੈ ਕਿ ਸਾਡੇ ਜਿਹੜੇ ਪੋਲਿੰਗ ਏਜੰਟ ਆ ਸਾਰੇ ਬਾਹਰ ਕੱਢਤੇ। ਜਿਹੜੀ ਲਿਸਟਾਂ ਸਾਡੇ ਕੋਲ ਤੇਈ ਦੀਆਂ ਨੇ, ਅੰਦਰ ਲਿਸਟਾਂ ਪੱਚੀ ਦੀਆਂ ਨੇ, ਅੰਦਰ ਵੋਟਾਂ ਹੀ ਹੈ ਨਹੀਂ, ਅੰਦਰ ਵੋਟਾਂ ਹੈ ਨਹੀਂ। ਅੰਦਰ ਜਿਹੜੀਆਂ ਬਾਹਰ ਅਸੀਂ ਪਰਚੀ ਬਣਾ ਕੇ ਭੇਜ ਰਹੇ ਹਾਂ, ਉਹ ਅੰਦਰ ਐਕਸੈਪਟ ਨਹੀਂ ਕਰ ਰਹੇ, ਕਹਿੰਦੇ ਤੁਹਾਡੀ ਵੋਟ ਹੀ ਹੈ ਨਹੀਂ।
ਅੱਛਾ, ਅ, ਹੁਣ ਗੱਲਬਾਤ ਕੀਤੀ ਅੰਦਰ ਕਿ ਜਿਹੜਾ ਤੁਹਾਡਾ ਨਾਲ ਤੁਸੀਂ ਕਹਿੰਦੇ ਧੱਕਾ ਹੋ ਰਿਹਾ?
ਹੁਣ ਕਹਿੰਦੇ ਜੀ ਵੋਟ ਪਾਇਓ, ਕਹਿੰਦੇ ਹੁਣ ਕਿੱਥੋਂ ਮਿਲ ਗਈ ਹੈ ਵੋਟ?
ਹਾਂ, ਅੱਛਾ, ਪਹਿਲੇ ਪਹਿਲਾਂ ਨਹੀਂ ਦਿੱਤੀ ਸੀ?
ਹੁਣ ਵੋਟ ਕਿੱਥੋਂ ਮਿਲੀ? ਸਵੇਰ ਦੀ ਆਈ ਹਾਂ ਸੱਤ ਵਜੇ ਦੀ, ਮੈਂ ਡੇਢ ਵੱਜ ਚੁੱਕਿਆ, ਮੇਰੀ ਵੋਟ ਹੀ ਨਹੀਂ ਹੈਗੀ। ਹੁਣ ਮੈਂ ਫਾਈਲ ਲੈ ਕੇ ਆਈ ਹਾਂ ਤੇ ਕਹਿੰਦੇ ਤੁਸੀਂ ਮੀਡੀਆ, ਕੋਈ ਗੱਲ ਨਹੀਂ, ਮੀਡੀਆ ਬੁਲਾਣਾ, ਐਕਸ਼ਨ ਕਰ ਲਓ, ਕਰ ਲਓ ਤੁਸੀਂ ਜੋ ਕਰਨਾ, ਅਸੀਂ ਸਾਡੀ ਤਾਂ ਡਿਊਟੀ ਨਹੀਂ, ਅਸੀਂ ਤਾਂ ਚਾਹ ਪਾਣੀ ਨੂੰ ਰੱਖਿਆ ਜੀ। ਇਹ ਚੀਜ਼ਾਂ ਬੋਲੀ ਜਾ ਰਹੀਆਂ, ਇਹ ਕਿੱਦਾਂ ਹੋ ਸਕਦਾ?
ਅੱਛਾ
ਮੇਰਾ ਬੂਥ ਇੱਥੇ ਲੱਗਿਆ ਸੀ, ਚੱਕ ਕੇ ਉੱਥੇ ਮਾਰਿਆ, ਉੱਥੇ ਬੰਦਾ ਨਹੀਂ ਬੈਠਣ ਦੇ ਰਿਹਾ।
ਅੱਛਾ ਅੱਛਾ, ਤੇ ਸਰਕਾਰ ਤਾਂ ਕਹਿੰਦੀ ਅਸੀਂ ਫੇਅਰ ਇਲੈਕਸ਼ਨ ਕਰ ਰਹੇ ਹਾਂ, ਕਿ ਵੀਡੀਓਗ੍ਰਾਫੀ ਹੋ ਰਹੀ ਹੈ।
ਕੋਈ ਫੇਅਰ ਨਹੀਂ ਹੈਗਾ, ਕੋਈ ਫੇਅਰ ਨਹੀਂ ਹੈਗਾ। ਇਹਨਾਂ ਦਾ ਸ਼ਰੇਆਮ ਧੱਕਾ। ਮੇਰੇ ਮੱਖਣ ਸਿੰਘ ਪੋਲਿੰਗ ਏਜੰਟ ਹੈ, ਪੋਲਿੰਗ ਏਜੰਟ ਹੈ, ਇਹਨਾਂ ਦੇਖੋ ਤੁਸੀਂ ਬੈਠਣ ਨਹੀਂ ਦਿੱਤਾ ਜਾ ਰਿਹਾ। ਇਹਨਾਂ ਦੇ ਜਿਹੜੇ ਫਾਰਮ ਅੰਦਰ ਫਿਲ ਕਰਕੇ ਮੈਂ ਸਬਮਿਟ ਕਰਕੇ ਆਈ ਸੀ, ਉਹ ਉਹਨਾਂ ਨੇ ਲੈ ਲਿਆ, ਇਹਨਾਂ ਨੂੰ ਬਾਹਰ ਕੱਢਤਾ, ਕਹਿੰਦੇ ਤੁਸੀਂ ਰੈਸਟ ਕਰੋ। ਇਹ ਕਿੱਦਾਂ ਪੋਸੀਬਲ ਹੈ? ਲਿਸਟਾਂ ਸਾਨੂੰ ਪੁਰਾਣੀਆਂ ਦਿੱਤੀਆਂ ਹੋਈਆਂ, ਅਸੀਂ ਅੰਦਰ ਲਿਸਟਾਂ ਨਵੀਆਂ ਨੇ।
ਅੱਛਾ ਜੀ, ਬਿਲਕੁਲ, ਅ, ਲੁਧਿਆਣਾ ਦੇ ਫੁੱਲਾਂ ਵਾਲੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਹਾਲਾਂਕਿ ਬੀਜੇਪੀ ਵੱਲੋਂ ਇਲਜ਼ਾਮ ਲਗਾਏ ਗਏ ਆ ਕਿ ਜਿਹੜੀ ਉਹਨਾਂ ਦੀ VOTING ਜਿਹੜੀ ਚੇਂਜ ਕੀਤੀ ਗਈ ਹੈ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਸੀਗਾ। ਫਿਲਹਾਲ ਇਲਜ਼ਾਮ ਲਗਾਏ ਗਏ ਨੇ, ਬੇਸ਼ੱਕ ਸਰਕਾਰ ਕਹਿ ਰਹੀ ਹੈ ਕਿ ਫੇਅਰ ਇਲੈਕਸ਼ਨ ਹੋ ਰਿਹਾ, ਵੀਡੀਓਗ੍ਰਾਫੀ ਜਿਹੜੀ ਇਲੈਕਸ਼ਨ ਦੌਰਾਨ ਜਿਹੜੀ ਕੀਤੀ ਜਾ ਰਹੀ ਹੈ। ਹੁਣ ਜਿਹੜਾ ਬੀਜੇਪੀ ਵੱਲੋਂ ਜਿਹੜਾ ਕਿ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਅ, ਕੋਸ਼ਿਸ਼ ਕੀਤੀ ਜਾ ਰਹੀ ਹੈ, ਸ਼ਿਕਾਇਤ ਕਰਨ ਦੀ ਵੀ ਉਹਨਾਂ ਨੇ ਵੱਲੋਂ ਗੱਲ ਕਹੀ ਗਈ ਹੈ। ਹਾਲਾਂਕਿ ਇਲੈਕਸ਼ਨ ਜਿਹੜੇ ਕਿ ਫੇਅਰ ਹੋ ਰਹੇ ਆ, ਇਹ ਅ, ਪ- ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਹੈਗੇ ਨੇ, ਉਹਨਾਂ ਦਾ ਕਹਿਣਾ ਕਿ ਫੇਅਰ ਇਲੈਕਸ਼ਨ ਹੋ ਰਹੇ, ਪਰ ਇੱਦਾਂ ਦੀ ਜਿਹੜੀਆਂ ਘਟਨਾਵਾਂ ਜਿਹੜੀ ਸਾਹਮਣੇ ਸਾਹਮਣੇ ਨਿਕਲ ਕੇ ਆ ਰਹੀਆਂ, ਇੱਦਾਂ ਦੇ ਜਿਹੜੇ ਹੰਗਾਮੇ ਨਿਕਲ ਕੇ ਸਾਹਮਣੇ ਆ ਰਹੇ, ਕਿਤੇ ਨਾ ਕਿਤੇ ਜ਼ਰੂਰ ਸਵਾਲ ਖੜੇ ਹੁੰਦੇ ਨੇ।
ਮੇਰੇ ਤੇ ਤਾਂ ਕਾਹਦਾ ਇਲਜ਼ਾਮ ਲੱਗਣਾ ਜੀ? ਅਸੀਂ ਤਾਂ ਕਿਸੇ ਨੂੰ ਕਿਹਾ ਨਹੀਂ। ਦੇਖੋ, ਇਹ ਤਾਂ ਪੀਆਰ ਦੀ ਰਿਸਪੌਂਸਿਬਿਲਟੀ ਹੈ। ਜੇ ਕਿਸੇ ਨੇ ਕੋਈ ਮਨਾ ਕੀਤਾ, ਦੱਸੋ ਕਿਹਨੇ ਮਨਾ ਕੀਤਾ। ਇਹ ਤਾਂ ਜਿਹੜਾ ਪੋਲਿੰਗ ਏਜੰਟ ਆਇਆ, ਉਹਨੂੰ ਬਿਠਾਇਆ ਵੀ ਆ। ਬਾਕੀ ਜਿਹੜੇ ਏਡੀਸੀ ਦਫ਼ਤਰ ਨੇ ਜੋ ਵੀ ਲਿਸਟਾਂ ਦਿੱਤੀਆਂ, ਉਹਦੇ ਅਕੋਰਡਿੰਗਲੀ ਹੀ ਵੋਟਾਂ ਪੈ ਰਹੀਆਂ।
ਅੰਦਰੋਂ ਤੁਹਾਡੇ ਅੰਦਰੋਂ ਹੀ ਦੋ ਏਜੰਟ ਬਾਹਰ ਨਿਕਲੇ ਮੇਰੇ
ਇਹ 'ਚ ਆਪਣਾ ਕੋਈ ਰੋਲ ਨਹੀਂ ਹੈ।
ਭਾਈ ਸਾਹਿਬ, ਨਹੀਂ, ਸਾਰਾ ਰੋਲ ਤੁਹਾਡਾ ਹੀ ਹੈ, ਤੁਹਾਡਾ ਹੀ ਰੋਲ ਹੈ ਸਾਰਾ,
ਸਾਡੇ ਏਜੰਟ ਦੋ ਏਜੰਟ ਇੱਧਰੋਂ ਬਾਹਰ
ਨਹੀਂ ਜੀ ਨਹੀਂ, ਇੱਦਾਂ ਦਾ ਇੱਦਾਂ ਦਾ ਮੇਰੇ
ਸਾਰਾ ਰੋਲ ਤੁਹਾਡਾ ਹੀ ਹੈ।
ਇੱਧਰੋਂ ਦੋ ਏਜੰਟ ਬਾਹਰ ਹੋਏ।
ਸਾਹਮਣੇ ਕੋਈ ਇੱਦਾਂ ਦੀ ਗੱਲ ਨਹੀਂ ਹੋਈ। ਹਾਂ,
ਜੀ ਬੋਲੋ ਬੋਲੋ।
ਹਾਂ।
ਇਹ ਸਰਪੰਚ ਨੇ, ਇਹ ਸਰਪੰਚ ਨੇ
ਮੈਂ ਨਾਮ ਅਵਤਾਰ ਚੰਦ ਭਈਆ ਜੀ,
ਇਹਨਾਂ ਨੂੰ ਪੁੱਛ ਲਓ ਕੀ ਹੋ ਰਿਹਾ ਅੰਦਰ।
ਮੈਂ ਡਬਲਯੂ ਮੈਂ ਹੁਣ ਇਹਦਾ ਸੈਕਟਰ ਅਫੀਸਰ ਹਾਂ।
ਅੱਛਾ, ਨਹੀਂ ਇਹਦੇ ਵੋਟਾਂ ਵੋਟਾਂ ਕੋਈ ਰੌਲਾ ਰੱਪਾ ਪੈ ਰਿਹਾ ਵਾ?
ਨਹੀਂ ਜੀ, ਵੋਟਾਂ ਦਾ ਕੋਈ ਰੌਲਾ ਨਹੀਂ, ਇਹੀ ਕਹਿ ਰਹੇ ਆ ਬਸ।
ਕਿਹੜਾ ਬੂਥ ਆ ਇਹ?
ਇਹ ਬੂਥ ਇੱਕ ਸੌ ਚੌਦਾਂ, ਇੱਕ ਸੌ ਸਤਾਰਾਂ, ਇੱਕ ਸੌ ਸਤਾਰਾਂ।
ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਜਿਹੜਾ ਬੀਜੇਪੀ ਵੱਲੋਂ ਜਿਹੜਾ ਇਲਜ਼ਾਮ ਲਗਾਇਆ ਜਾ ਰਿਹਾ ਕਿ ਵੋਟਾਂ ਨੂੰ ਚੇਂਜ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਆ। ਸਾਡੇ ਨਾਲ ਬੀਜੇਪੀ ਦੇ ਆਗੂ ਅ, ਸਨੀ ਕੈਂਸ ਕੈਂਸ ਸਾਹਿਬ ਕੈਂਸ ਸਾਹਿਬ ਕੀ ਮਾਮਲਾ ਕੀ ਹੈ ਪੂਰਾ?
ਦੇਖੋ, ਸਾਡੇ ਕੈਂਡੀਡੇਟ ਹੈ ਜੀ ਆਰਤੀ ਸਿੰਘ, ਇਹਨਾਂ ਦੀ ਨੋਮੀਨੇਸ਼ਨ ਅਸੈਪਟ ਹੋਈ ਹੈ, ਸਰਕਾਰ ਨੇ ਕੀਤੀ ਹੈ, ਇਲੈਕਸ਼ਨ ਕਮਿਸ਼ਨ ਨੇ ਕੀਤੀ ਹੈ। ਹੁਣ ਇੱਥੇ ਸਵੇਰ ਦਾ ਖੱਜਲ ਕੀਤਾ ਜਾ ਰਿਹਾ, ਨਾ ਕੈਂਡੀਡੇਟ ਅੰਦਰ ਇਲੈਕਸ਼ਨ ਏਜੰਟ ਬੈਠਣ ਦਿੱਤੇ ਜਾ ਰਹੇ, ਨਾ ਇਹਨੂੰ ਵੋਟ ਪਾਉਣ ਦਿੱਤੀ ਜਾ ਰਹੀ ਹੈ। ਇਹਨੂੰ ਵੋਟ ਦੇ ਨਾਂ ਤੇ ਖੱਜਲ ਕੀਤਾ ਜਾ ਰਿਹਾ। ਹੁਣ ਅਸੀਂ ਸਵੇਰ ਦਾ ਰੌਲਾ, ਹੁਣ ਜੇ ਰੌਲਾ ਪਿਆ ਤੇ ਹੁਣ ਉਹ ਕਹਿੰਦੇ ਅਸੀਂ ਤੁਹਾਡੀ ਜਾ ਕੇ ਵੋਟ ਪਵਾ ਕੇ ਆਉਂਦੇ ਆ। ਜਿੰਨੇ ਬੀਜੇਪੀ ਦੇ ਬੰਦੇ ਵੋਟ ਪਾਉਣ ਵਾਲੇ ਸਾਰਿਆਂ ਨੂੰ ਮੋੜਿਆ ਜਾ ਰਿਹਾ, ਝਾੜੂ ਵਾਲਿਆਂ ਨੂੰ ਕੋਈ ਪੁੱਛਦਾ ਨਹੀਂ ਇੱਥੇ। ਤੇ ਆਹੀ ਕੋਸ਼ਿਸ਼ ਕਰਨੀ ਆ, ਵੋਟਾਂ ਕਰਾਈਆਂ ਕਾਹਦੇ ਲਈ?
ਅੱਛਾ, ਹੁਣ ਕੀ ਵੋਟ ਵੋਟ ਕੀ ਚੇਂਜ ਹੋਈ, ਬੂਥ ਚੇਂਜ ਹੋਇਆ?
ਬੂਥ ਸਾਰੇ ਬੂਥ ਉਹੀ ਹੈ ਜੀ ਸਭ, ਦੋ ਹਜ਼ਾਰ ਤੇਈ ਦੀ ਵੋਟਰ ਲਿਸਟ ਹੈ। ਰਾਤੋਂ ਰਾਤ ਇਹਨਾਂ ਨੇ ਵੋਟਰ ਲਿਸਟ ਬਦਲਤੀ, ਰਾਤੋਂ ਰਾਤ ਸਾਰਾ ਕੁਝ ਬਦਲਤਾ ਇਹਨਾਂ ਨੇ। ਸਰੇਆਮ ਧੱਕਾ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਅੱਛਾ ਅ, ਮੈਡਮ, ਤੁਸੀਂ ਉਮੀਦਵਾਰ ਹੋ?
ਵੀਰ ਜੀ ਹਾਂਜੀ, ਮੈਂ ਆਰਤੀ ਸਿੰਘ ਹਾਂ, ਫੁੱਲਾਂਵਾਲ ਮੋਤੀ ਬਾਗ ਤੋਂ ਕੈਂਡੀਡੇਟ ਆ। ਮੈਂ ਆ ਫਾਈਲ ਜਮ੍ਹਾਂ ਕੀਤੀ ਸੀ ਜਦੋਂ ਫਾਰਮ ਫਿਲ ਕੀਤਾ, ਇਹਦੇ ਵਿੱਚ ਸੱਤ ਨੰਬਰ ਵਾਰਡ 'ਚ ਮੇਰਾ ਲੜੀ ਨੰਬਰ ਅਠਾਰਾਂ ਹੈ। ਇਹ ਮੈਨੂੰ ਕਹਿ ਰਹੇ ਕਿ ਤੁਸੀਂ ਫੁੱਲਾਂਵਾਲ ਨਹੀਂ, ਤੁਸੀਂ ਫਲਾਵਰ 'ਚ ਜਾ ਕੇ ਵੋਟ ਪਾ ਕੇ ਆਓ। ਮੈਂ ਉਹ ਮੈਂ ਇੱਥੋਂ ਦੀ ਕੈਂਡੀਡੇਟ ਹਾਂ, ਮੈਂ ਉਧਰ ਕਿੱਦਾਂ ਵੋਟ ਪਾ ਸਕਦੀ ਹਾਂ?
ਫਿਰ ਤੁਹਾਨੂੰ ਟਿਕਟ ਫੁੱਲਾਂਵਾਲ ਤੋਂ ਕਿਉਂ ਦਿੱਤੀ?
ਇਹ ਨਾ ਇਨਸਾਫੀ ਹੈ। ਸੈਕੰਡ ਥਿੰਗ ਜੇ ਇਹ ਹੈ ਕਿ ਸਾਡੇ ਜਿਹੜੇ ਪੋਲਿੰਗ ਏਜੰਟ ਆ ਸਾਰੇ ਬਾਹਰ ਕੱਢਤੇ। ਜਿਹੜੀ ਲਿਸਟਾਂ ਸਾਡੇ ਕੋਲ ਤੇਈ ਦੀਆਂ ਨੇ, ਅੰਦਰ ਲਿਸਟਾਂ ਪੱਚੀ ਦੀਆਂ ਨੇ, ਅੰਦਰ ਵੋਟਾਂ ਹੀ ਹੈ ਨਹੀਂ, ਅੰਦਰ ਵੋਟਾਂ ਹੈ ਨਹੀਂ। ਅੰਦਰ ਜਿਹੜੀਆਂ ਬਾਹਰ ਅਸੀਂ ਪਰਚੀ ਬਣਾ ਕੇ ਭੇਜ ਰਹੇ ਹਾਂ, ਉਹ ਅੰਦਰ ਐਕਸੈਪਟ ਨਹੀਂ ਕਰ ਰਹੇ, ਕਹਿੰਦੇ ਤੁਹਾਡੀ ਵੋਟ ਹੀ ਹੈ ਨਹੀਂ।
ਅੱਛਾ, ਅ, ਹੁਣ ਗੱਲਬਾਤ ਕੀਤੀ ਅੰਦਰ ਕਿ ਜਿਹੜਾ ਤੁਹਾਡਾ ਨਾਲ ਤੁਸੀਂ ਕਹਿੰਦੇ ਧੱਕਾ ਹੋ ਰਿਹਾ?
ਹੁਣ ਕਹਿੰਦੇ ਜੀ ਵੋਟ ਪਾਇਓ, ਕਹਿੰਦੇ ਹੁਣ ਕਿੱਥੋਂ ਮਿਲ ਗਈ ਹੈ ਵੋਟ?
ਹਾਂ, ਅੱਛਾ, ਪਹਿਲੇ ਪਹਿਲਾਂ ਨਹੀਂ ਦਿੱਤੀ ਸੀ?
ਹੁਣ ਵੋਟ ਕਿੱਥੋਂ ਮਿਲੀ? ਸਵੇਰ ਦੀ ਆਈ ਹਾਂ ਸੱਤ ਵਜੇ ਦੀ, ਮੈਂ ਡੇਢ ਵੱਜ ਚੁੱਕਿਆ, ਮੇਰੀ ਵੋਟ ਹੀ ਨਹੀਂ ਹੈਗੀ। ਹੁਣ ਮੈਂ ਫਾਈਲ ਲੈ ਕੇ ਆਈ ਹਾਂ ਤੇ ਕਹਿੰਦੇ ਤੁਸੀਂ ਮੀਡੀਆ, ਕੋਈ ਗੱਲ ਨਹੀਂ, ਮੀਡੀਆ ਬੁਲਾਣਾ, ਐਕਸ਼ਨ ਕਰ ਲਓ, ਕਰ ਲਓ ਤੁਸੀਂ ਜੋ ਕਰਨਾ, ਅਸੀਂ ਸਾਡੀ ਤਾਂ ਡਿਊਟੀ ਨਹੀਂ, ਅਸੀਂ ਤਾਂ ਚਾਹ ਪਾਣੀ ਨੂੰ ਰੱਖਿਆ ਜੀ। ਇਹ ਚੀਜ਼ਾਂ ਬੋਲੀ ਜਾ ਰਹੀਆਂ, ਇਹ ਕਿੱਦਾਂ ਹੋ ਸਕਦਾ? ਮੇਰਾ ਬੂਥ ਇੱਥੇ ਲੱਗਿਆ ਸੀ, ਚੱਕ ਕੇ ਉੱਥੇ ਮਾਰਿਆ, ਉੱਥੇ ਬੰਦਾ ਨਹੀਂ ਬੈਠਣ ਦੇ ਰਿਹਾ।
ਅੱਛਾ, ਤੇ ਸਰਕਾਰ ਤਾਂ ਕਹਿੰਦੀ ਅਸੀਂ ਫੇਅਰ ਇਲੈਕਸ਼ਨ ਕਰ ਰਹੇ ਹਾਂ, ਕਿ ਵੀਡੀਓਗ੍ਰਾਫੀ ਹੋ ਰਹੀ ਹੈ।
ਕੋਈ ਫੇਅਰ ਨਹੀਂ ਹੈਗਾ, ਕੋਈ ਫੇਅਰ ਨਹੀਂ ਹੈਗਾ। ਇਹਨਾਂ ਦਾ ਸ਼ਰੇਆਮ ਧੱਕਾ। ਮੇਰੇ ਮੱਖਣ ਸਿੰਘ ਪੋਲਿੰਗ ਏਜੰਟ ਹੈ, ਪੋਲਿੰਗ ਏਜੰਟ ਹੈ, ਇਹਨਾਂ ਦੇਖੋ ਤੁਸੀਂ ਬੈਠਣ ਨਹੀਂ ਦਿੱਤਾ ਜਾ ਰਿਹਾ। ਇਹਨਾਂ ਦੇ ਜਿਹੜੇ ਫਾਰਮ ਅੰਦਰ ਫਿਲ ਕਰਕੇ ਮੈਂ ਸਬਮਿਟ ਕਰਕੇ ਆਈ ਸੀ, ਉਹ ਉਹਨਾਂ ਨੇ ਲੈ ਲਿਆ, ਇਹਨਾਂ ਨੂੰ ਬਾਹਰ ਕੱਢਤਾ, ਕਹਿੰਦੇ ਤੁਸੀਂ ਰੈਸਟ ਕਰੋ। ਇਹ ਕਿੱਦਾਂ ਪੋਸੀਬਲ ਹੈ? ਲਿਸਟਾਂ ਸਾਨੂੰ ਪੁਰਾਣੀਆਂ ਦਿੱਤੀਆਂ ਹੋਈਆਂ, ਅਸੀਂ ਅੰਦਰ ਲਿਸਟਾਂ ਨਵੀਆਂ ਨੇ।
ਜੀ ਬਿਲਕੁਲ, ਅ, ਲੁਧਿਆਣਾ ਦੇ ਫੁੱਲਾਂਵਾਲ ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਹਾਲਾਂਕਿ BJP ਵੱਲੋਂ ਇਲਜ਼ਾਮ ਲਗਾਏ ਗਏ ਆ ਕਿ ਜਿਹੜੀ ਉਹਨਾਂ ਦੀ VOTING ਜਿਹੜੀ ਚੇਂਜ ਕੀਤੀ ਗਈ ਹੈ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਸੀਗਾ। ਫਿਲਹਾਲ ਇਲਜ਼ਾਮ ਲਗਾਏ ਗਏ ਨੇ, ਬੇਸ਼ੱਕ ਸਰਕਾਰ ਕਹਿ ਰਹੀ ਹੈ ਕਿ ਫੇਅਰ ਇਲੈਕਸ਼ਨ ਹੋ ਰਿਹਾ, ਵੀਡੀਓਗ੍ਰਾਫੀ ਜਿਹੜੀ ਇਲੈਕਸ਼ਨ ਦੌਰਾਨ ਜਿਹੜੀ ਕੀਤੀ ਜਾ ਰਹੀ ਹੈ। ਹੁਣ ਜਿਹੜਾ BJP ਵੱਲੋਂ ਜਿਹੜਾ ਕਿ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਅ, ਕੋਸ਼ਿਸ਼ ਕੀਤੀ ਜਾ ਰਹੀ ਹੈ, ਸ਼ਿਕਾਇਤ ਕਰਨ ਦੀ ਵੀ ਉਹਨਾਂ ਨੇ ਵੱਲੋਂ ਗੱਲ ਕਹੀ ਗਈ ਹੈ। ਹਾਲਾਂਕਿ ਇਲੈਕਸ਼ਨ ਜਿਹੜੇ ਕਿ ਫੇਅਰ ਹੋ ਰਹੇ ਆ, ਇਹ ਅ, ਪ- ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਹੈਗੇ ਨੇ, ਉਹਨਾਂ ਦਾ ਕਹਿਣਾ ਕਿ ਫੇਅਰ ਇਲੈਕਸ਼ਨ ਹੋ ਰਹੇ, ਪਰ ਇੱਦਾਂ ਦੀ ਜਿਹੜੀਆਂ ਅ, ਸ- ਘਟਨਾਵਾਂ ਜਿਹੜੀ ਸਾਹਮਣੇ ਨਿਕ- ਸਾਹਮਣੇ ਨਿਕਲ ਕੇ ਆ ਰਹੀਆਂ, ਇੱਦਾਂ ਦੇ ਜਿਹੜੇ ਹੰਗਾਮੇ ਨਿਕਲ ਕੇ ਸਾਹਮਣੇ ਆ ਰਹੇ, ਕਿਤੇ ਨਾ ਕਿਤੇ ਜ਼ਰੂਰ ਸਵਾਲ ਖੜੇ ਹੁੰਦੇ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera TV.